Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ, ਚੰਗਾ ਵਿਦਿਆਰਥੀ। ਠੀਕ ਹੈ, ਜਾਂ ਆਦਰਸ਼ ਵਿਦਿਆਰਥੀ ਵੀ ਆਏਗਾ, ਉਦੋਂ ਵੀ ਤੁਸੀਂ ਆਹੀ ਲਿਖਣਾ। ਠੀਕ ਹੈ, Now let's start. ਚੰਗਾ ਵਿਦਿਆਰਥੀ ਉਹ ਹੈ ਜਿਹੜਾ ਚੰਗੀ ਤਰ੍ਹਾਂ ਵਿੱਦਿਆ ਪ੍ਰਾਪਤ ਕਰੇ। ਇਸ ਤੋਂ ਇਲਾਵਾ ਸਮੇਂ ਦੀ ਪਾਬੰਦੀ ਵੀ ਚੰਗੇ ਵਿਦਿਆਰਥੀ ਦੇ ਗੁਣਾਂ ਵਿੱਚ ਸ਼ਾਮਲ ਹਨ। ਠੀਕ ਹੈ, ਵਿਦਿਆਰਥੀ ਨੂੰ ਸਮੇਂ ਸਿਰ ਸਕੂਲ ਆਉਣਾ ਚਾਹੀਦਾ ਹੈ ਅਤੇ ਸਮੇਂ ਅਨੁਸਾਰ ਹੀ ਸਾਰੇ ਕੰਮ ਕਰਨੇ ਚਾਹੀਦੇ ਹਨ। ਸਕੂਲ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ, ਅਧਿਆਪਕ ਦਾ ਆਦਰ ਕਰਨਾ, ਸਕੂਲ ਦੀਆਂ ਵਸਤੂਆਂ ਦੀ ਸਾਂਭ ਸੰਭਾਲ ਕਰਨੀ, ਅਧਿਆਪਕ ਦੀ ਗੈਰ ਹਾਜ਼ਰੀ ਵਿੱਚ ਸ਼ਰਾਰਤ ਨਾ ਕਰਨੀ, ਯਾਨੀ ਕਿ ਅਧਿਆਪਕ ਕਲਾਸ 'ਚ ਨਾ ਵੀ ਹੋਵੇ ਤਾਂ ਵੀ ਕੋਈ ਵੀ ਸ਼ਰਾਰਤ ਨਹੀਂ ਕਰਨੀ। ਠੀਕ ਹੈ, ਅਧਿਆਪਕ ਦੁਆਰਾ ਪੜ੍ਹਾਇਆ ਜਾ ਰਿਹਾ ਪਾਠ ਧਿਆਨ ਨਾਲ ਸੁਣਨਾ ਤੇ ਘਰ ਆ ਕੇ ਸਕੂਲੋਂ ਮਿਲਿਆ ਕੰਮ ਰੋਜ਼ ਕਰਨਾ ਚਾਹੀਦਾ ਹੈ। ਇਹ ਸਾਰਾ ਕੀ ਹੈ ਕਿ ਅਧਿਆਪਕ ਦਾ ਆਦਰ ਕਰਨਾ, ਸਕੂਲ ਦੀ ਵਸਤੂਆਂ ਦੀ ਸੰਭਾਲ ਕਰਨੀ, ਇਹ ਸਾਰੇ ਕੀ ਹੈ? ਚੰਗੇ ਵਿਦਿਆਰਥੀ ਦੇ ਗੁਣ ਹੈਗੇ ਆ। ਠੀਕ ਹੈ, ਚੰਗੇ ਵਿਦਿਆਰਥੀ ਨੂੰ ਪੜ੍ਹਨ ਦੇ ਨਾਲ ਨਾਲ ਖੇਡਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਭਾਸ਼ਣ ਮੁਕਾਬਲਿਆਂ, ਵਿੱਦਿਅਕ ਮੁਕਾਬਲਿਆਂ, ਯਾਨੀ ਕਿ ਜਿਹੜੀ ਐਜੂਕੇਸ਼ਨ ਦੇ ਨਾਲ ਸੰਬੰਧਿਤ ਟੈਸਟ ਹੁੰਦੇ ਆ, ਠੀਕ ਹੈ, ਕੰਪੀਟੀਸ਼ਨ ਐਗਜ਼ਾਮ ਜਿਵੇਂ ਕਹਿ ਦਿੰਦੇ ਆ ਨਾ, ਵੀ ਅੱਗੇ ਰਹਿਣਾ ਚਾਹੀਦਾ ਹੈ। ਸਮੇਂ ਦੀ ਕਦਰ ਕਰਨਾ, ਹਰ ਇੱਕ ਕੰਮ ਵਿਉਂਤ ਅਨੁਸਾਰ ਕਰਨਾ, ਆਪਣੇ ਕੰਮਾਂ ਦੀ ਪਹਿਲ ਦੂਜ ਨਿਸ਼ਚਿਤ ਕਰਨਾ ਚੰਗੇ ਵਿਦਿਆਰਥੀ ਦੇ ਗੁਣ ਹਨ। ਯਾਨੀ ਕਿ ਇੱਕ ਟਾਈਮ ਟੇਬਲ ਬਣਾਉਣਾ ਕਿ ਪਹਿਲੇ ਕਿਹੜਾ ਕੰਮ ਇੰਪੋਰਟੈਂਟ ਉਹ ਕਰਨਾ, ਫਿਰ ਨੈਕਸਟ ਕਰਨਾ। ਠੀਕ ਹੈ, ਉਸ ਦਾ ਆਚਾਰ ਵਿਹਾਰ ਅਜਿਹਾ ਹੋਣਾ ਚਾਹੀਦਾ ਹੈ ਕਿ ਦੂਜੇ ਸਹਿਪਾਠੀ, ਗਲੀ ਗੁਆਂਢ ਦੇ ਬੱਚੇ ਉਸ ਤੋਂ ਪ੍ਰੇਰਨਾ ਲੈਣ। ਠੀਕ ਹੈ, ਇਹ 'ਚ ਤੁਸੀਂ ਹੋਰ ਵੀ ਐਡ ਲਾਈਨਾਂ ਕਰ ਸਕਦੇ ਹੋ। ਪੈਰਾ ਰਚਨਾ 8 ਨੰਬਰ ਦਾ ਆਣਾ, ਅਸੀਂ 1.5 ਪੇਜ ਦਾ ਬਣਾਉਣਾ। ਬਾਈ ਚਾਂਸ ਜੇ ਘੱਟ ਬਣੇ ਤੇ ਤੁਸੀਂ ਆਪਣੇ ਵੱਲੋਂ ਲਾਈਨਾਂ ਲਿਖ ਸਕਦੇ ਹੋ। ਠੀਕ ਹੈ।